ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋ ਸਾਰੇ ਭੈਣ ਭਰਾ, ਕਿਵੇਂ ਹੋ? ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਣਾ ਰਹੇ ਹਾਂ ਅੱਜ ਫਿਰ ਬਲੌਗ। ਅੱਜ ਸਾਰਾ ਕੰਮ ਕਰਕੇ, ਰੋਟੀ ਬਣਾ ਕੇ, ਕੱਪੜੇ ਧੋ ਕੇ ਲੇਟ ਹੋ ਗਏ ਥੋੜ੍ਹਾ ਕੁ ਅੱਜ। ਫਿਰ ਝਾੜੂ ਪੋਚਾ ਕਰਨ ਲੱਗੇ। ਪਹਿਲਾਂ ਨੀਚੇ ਕਰਕੇ ਆਏ, ਫਿਰ ਉੱਪਰ ਆਏ। ਹੌਲੀ ਹੌਲੀ ਕੰਮ ਹੁੰਦਾ ਸਾਰਾ, ਕਿਉਂ ਦਿਨ ਨਿੱਕੇ ਆ। ਫਿਰ ਬੱਚੇ ਪਹਿਲਾਂ ਸੁਬਾਹ ਸਕੂਲ ਜਾਂਦੇ ਆ। ਪਹਿਲਾਂ ਸੁਬਾਹ ਉੱਠਦੇ ਹਾਂ, ਨਹਾ ਕੇ ਪਾਠ ਕਰਦੇ ਆਂਗੇ, ਫਿਰ ਹੌਲੀ ਹੌਲੀ ਕੰਮ ਕਰਦੇ ਆਂਗੇ। ਫਿਰ ਬੱਚਿਆਂ ਨੂੰ ਸਕੂਲ ਭੇਜਦੇ ਹਾਂ। ਸਕੂਲ ਭੇਜ ਕੇ ਫਿਰ ਕੰਮ ਕਰਨ ਲੱਗਦੇ ਹਾਂ। ਫਿਰ ਰੋਟੀ ਬਣਾਈ, ਫਿਰ ਦੂਜਾ ਕੰਮ ਕਰਿਆ, ਝਾੜੂ ਪੋਚਾ, ਕੱਪੜੇ ਧੋਤੇ, ਫਿਰ ਝਾੜੂ ਪੋਚਾ ਲਾਉਣ ਲੱਗੇ ਗੇ। ਚੱਲ ਵੀ ਪਸ਼ੂਆਂ ਨੂੰ ਪਾਣੀ ਬਾਅਦ 'ਚ ਪਿਆ ਲਾਂਗੇ, ਪਹਿਲਾਂ ਇਹ ਕੰਮ ਕਰ ਲਈਏ ਆਪਾਂ ਸਾਫ਼ ਸਫਾਈ ਦਾ। ਅੰਦਰੋਂ ਸਾਫ਼ ਸਫਾਈ, ਪਹਿਲਾਂ ਤਾਂ ਨੀਚੇ ਝਾੜੂ ਲਾ ਕੇ ਪੋਚਾ ਲਾ ਕੇ ਆਈ। ਫਿਰ ਅੱਜ ਉੱਪਰਲੇ ਕਮਰਿਆਂ ਦੀ ਸਫਾਈ ਕਰਦੇ ਹਾਂ, ਝਾੜੂ ਪੋਚਾ ਕਰਦੇ ਹਾਂ। ਫਿਰ ਪੂਜਾ ਰੂਮ ਦਾ ਵੀ ਝਾੜੂ ਪੋਚਾ ਕਰਨਾ ਹੁੰਦਾ, ਬਾਬਿਆਂ ਦੇ ਕਮਰੇ ਦਾ। ਸਾ ਬਾਬਿਆਂ ਦੇ ਕਮਰੇ 'ਚ ਜ਼ਰੂਰ ਸਫਾਈ ਕਰਨੀ ਚਾਹੀਦੀ ਹੈਗੀ ਪੂਜਾ ਰੂਮ 'ਚ। ਪਰਮਾਤਮਾ ਤੋਂ ਵੱਡੀ ਕੋਈ ਵੀ ਚੀਜ਼ ਨਹੀਂ ਹੈਗੀ ਗੀ। ਅਸੀਂ ਇਸ ਸਵੇਰੇ ਜ਼ਰੂਰ ਲਾਉਣੇ ਆ ਇਹਦੇ ਪੋਚਾ ਝਾੜੂ ਰੋਜ਼ ਡੇਲੀ ਡੇਲੀ ਲਾਉਣ ਪਰ ਜ਼ਰੂਰ ਕਰਨਾ ਪੈਂਦਾ। ਗਮਾ ਗੁਰੂ ਘਰ ਵੀ ਆਪਾਂ ਝਾੜੂ ਲਾਉਂਦੇ ਹੀ ਹੈਗੇ, ਬਾਬਿਆਂ ਦੇ ਕਮਰੇ 'ਚ ਵੀ ਡੇਲੀ ਲਾਉਣਾ ਹੀ ਲਾਉਣਾ ਹੁੰਦਾ ਗਾ। ਅੱਜ ਝਾੜਨ ਵਾਲੇ ਸੀ ਸੋਫਿਆਂ ਵਾਲੇ ਕਮਰੇ, ਸੋਫਿਆਂ ਦੇ ਕਵਰ ਝਾੜਨੇ ਸੀਗੇ। ਪਹਿਲਾਂ ਝਾੜੂ ਲਾਇਆ, ਫਿਰ ਇਹਦੇ ਕਵਰ ਕਵਰ ਝਾੜੇ। ਝਾੜ ਕੇ ਫਿਰ ਪੋਚਾ ਮਾਰਾਂਗੇ ਆਪਾਂ। ਹੌਲੀ ਹੌਲੀ ਕੰਮ ਨਿਬੜ ਜਾਂਦਾ ਗਾ, ਕਿਉਂ ਤੇਜ਼ੀ ਨਾਲ ਆਪਾਂ ਤੋਂ ਮੈਥੋਂ ਕੰਮ ਨਹੀਂ ਹੁੰਦਾ। ਟੂਈ ਕਰਕੇ ਐਂ ਦਾ ਵੀ ਤੇਜ਼ੀ ਬਸ ਚੱਕ ਲੈ, ਆਪਾਂ ਆਰਾਮ ਦੇ ਜ਼ੋਰ ਵਾਲਾ ਕੰਮ ਤਾਂ ਆਪਾਂ ਚੱਕ ਨਹੀਂ ਸਕਦੇ ਇੱਥੋਂ, ਅਤੇ ਹੌਲੀ ਹੌਲੀ ਨਿਬੜ ਜਾਂਦਾ ਕੰਮ। ਅਤੇ ਕੱਪੜੇ ਲੀੜੇ ਉਹ ਕਰਕੇ ਉਹਨਾਂ ਨੂੰ ਤੈਹਾਂ ਲਾ ਕੇ ਸੁੱਕ ਜਾਣਗੇ, ਤਾਂ ਇਹਨਾਂ ਨੂੰ ਫਿਰ ਆਪਦਾ ਝਾੜੂ ਪੋਚੇ ਦਾ ਕੰਮ ਨਿਬੜ ਜੂ। ਮਾ ਛੋਟੇ ਹੈਗੇ ਦਿਨ ਮਾੜੇ ਨਾਲ ਛਿਪ ਜਾਂਦਾ ਹੁਣ। ਛੋਟੇ ਛੋਟੇ ਦਿਨਾਂ 'ਚ ਇੱਕ ਹੁਣ ਸੁਬਾਹ ਸੁੱਕੀ ਠੰਡ ਹੁੰਦੀ ਹੈਗੀ, ਹੱਥ ਪੈਰ ਬੜੇ ਠਰਦੇ ਹੈਗੇ, ਕਿ ਖੇਤਾਂ ਕਰਕੇ ਜ਼ਿਆਦਾ ਲੱਗਦੀ ਹੈ, ਪਿੰਡ 'ਚ ਤਾਂ ਇਹ ਘੱਟ ਹੀ ਲੱਗਦੀ ਹੈਗੀ। ਹੌਲੀ ਹੌਲੀ ਕੰਮ ਕਰੀ ਜਾਵਾਂਗੇ ਆਪਾਂ।
ਪਹਿਲਾਂ ਝਾੜੂ ਕੱਢ ਕੇ ਕਮਰੇ 'ਚੋਂ ਫਿਰ ਪੋਚਾ ਮਾਰਾਂਗੇ, ਕਈ ਦਿਨ ਹੋ ਸੀ ਝਾੜਿਆ ਨਹੀਂ ਸੀਗਾ ਕਮਰਾ। ਫਿਰ ਹੁਣ ਝਾੜੂ ਕੱਢ ਕੇ ਕੱਢ ਦੇਣਾ ਕਮਰੇ ਦਾ। ਠੀਕ, ਕਿੰਨੇ ਦਿਨ ਹੋ ਗਏ ਸੋਫੇ ਸਭ ਸੋਫੇ ਹਿਲਾਏ ਨਹੀਂ ਸੀਗੇ, ਕਿਉਂ ਹਿਲਾਏ ਬਿਨਾਂ ਨਾ ਥੱਲੋਂ ਗਰਦਾ ਨਿਕਲਦਾ ਨਹੀਂ ਹੈਗਾ ਗਾ। ਊਂ ਤਾਂ ਵੈਸੇ ਅਸੀਂ ਇਹ 'ਚ ਘੱਟ ਹੀ ਆਉਂਦੇ ਕਿ ਉੱਪਰ ਘੱਟ ਚੜ੍ਹਦੇ ਹੈਗੇ, ਸਾਡੇ ਕਮਰੇ 'ਚ ਹੀ ਪੈ ਵੜਦੇ ਹਾਂ, ਕਮਰੇ 'ਚ ਵੜਦੇ ਨਹੀਂ ਅਸੀਂ, ਉਹ ਗਰਦਾ ਹੁੰਦਾ ਹੀ ਨਹੀਂ ਇੱਥੇ। ਹਨੇਰੀਆਂ ਦਾ ਹੀ ਹੁੰਦਾ ਗਾ, ਹਨੇਰੀਆਂ ਹੁਣ ਸਰਦੀਆਂ 'ਚ ਹੁੰਦੀਆਂ ਨੇਗੀਆਂ, ਗਰਮੀ 'ਚ ਤਾਂ ਰੋਜ਼ ਹਨੇਰੀ ਆ ਗਈ ਆ ਗਈ ਹੋਈ ਜਾਂਦੀ ਹੈਗੀ ਬਿੰਦ ਕੁ। ਜਦੋਂ ਪੋਚਾ ਮਾਰ ਕੇ ਹਟਾਂਗੇ ਫਿਰ ਸ਼ਾਮ ਨੂੰ ਹਨੇਰੀ ਆ ਜਾਂਦੀ ਆ, ਫਿਰ ਬਾਹਲਾ ਹੋ ਜਾਂਦਾ ਗਰਦਾ। ਪਰ ਹੁਣ ਇੱਥੇ ਗਰਮੀ ਸਿਆਲਾਂ 'ਚ ਤਾਂ ਨਹੀਂ ਹੁੰਦਾ, ਸਰਦੀਆਂ 'ਚ ਤਾਂ ਆਰਾਮ ਦੇ ਨਾਲ ਪੋਚਾ ਲੱਗ ਜਾਂਦਾ, ਬਾਹਰ ਮਿੱਟੀ ਘੱਟਾ ਚੜ੍ਹੇ ਇੰਨਾ। ਗਰਮੀਆਂ 'ਚ ਬਹੁਤ ਆਉਂਦਾ ਸੀਗਾ, ਗਰਮੀ 'ਚ ਪਤਾ ਨਹੀਂ ਖੇਤਾਂ ਕਰਕੇ ਬਾਹਲਾ ਜ਼ਿਆਦਾ ਹੀ ਆਉਂਦਾ ਰੇਤਾ। ਹਨੇਰੀ ਮਾੜੀ ਹਵਾ ਆਉਂਦੀ ਆ, ਉਹ ਮਿੱਟੀ ਮਿੱਟੀ ਚੜ੍ਹ ਜਾਂਦੀ ਕਿ ਸਾਡਾ ਵਿਹੜਾ ਬਾਹਲਾ ਵੱਡਾ, ਸਿੱਧੀ ਵੱਜਦੀ ਅੰਦਰ। ਵਿਹੜੇ ਕੱਚੇ ਕਰਨ ਵੀ ਬਾਹਲਾ ਫਰਕ ਪੈ ਜਾਂਦਾ ਗਾ। ਪਿੰਡ 'ਚ ਇੰਨਾ ਗਰਦਾ ਜਮਾਂ ਨਹੀਂ ਹੁੰਦਾ, ਜਿਵੇਂ ਕਿ ਬੰਦਾ ਹਫ਼ਤਾ ਨਾ ਸਫਾਈ ਕਰੇ, ਹਫ਼ਤੇ ਨਾਲ ਵੀ ਨਹੀਂ ਕੁਛ ਹੁੰਦਾ ਹੈਗਾ ਗਾ। ਖੇਤਾਂ 'ਚ ਤਾਂ ਬਾਹਲਾ ਹੁੰਦਾ। ਹੋਰ ਜੀ, ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੈਗੇ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਹੋ ਸਕਿਆ ਅਸੀਂ ਪਰਮਾਤਮਾ ਦੇ ਗੁਣਾਂ ਡੇਲੀ ਵਲੋਗ ਪਾਇਆ ਕਰਾਂਗੇ ਪਾਇਆ ਕਰਾਂਗੇ ਕੰਮ ਕਾਰ ਆਪਦੇ ਦਾ। ਅਤੇ ਸਾਰੇ ਭੈਣ ਭਰਾ ਜੀ, ਵਧੀਆ ਵੀਡੀਓ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਨੇਗੇ। ਹੋਰ ਸੁਣਾਓ ਭੈਣ ਭਰਾਵੋ, ਸਾਰੇ ਕਿਵੇਂ ਹੋ? ਸਭ ਠੀਕ ਠਾਕ ਹੋਵੋਗੇ ਆਪਣਾ ਆਪਣੇ ਘਰੀ ਰਾਜੀ ਖੁਸ਼ੀ। ਅੱਜ ਕੱਲ੍ਹ ਮੇਰੀ ਮੰਮੀ ਵੀ ਆਵਦੇ ਪਿੰਡੋਂ ਆ ਗਈ ਜੀ। ਕਿਉਂ ਮੰਮੀ ਵੀ ਅੱਧਾ ਕੰਮ ਮੇਰੇ ਨਾਲ ਕਰਵਾ ਦਿੰਦੀ ਆ, ਅਸੀਂ ਰਲ ਮਿਲ ਕੇ ਕੰਮ ਕਰ ਲੈਂਦੀਆਂ ਹੈਗੀਆਂ। ਸੁਬਾਹ ਫਿਰ ਉਹ ਗੁਰੂ ਘਰ ਵਗ ਜਾਂਦੇ ਆ, ਮੈਂ ਪਾਠ ਕਰਨ ਲੱਗ ਜਾਂਦੀ ਹੈਗੀ। ਫਿਰ ਆ ਕੇ ਮੇਰੀ ਮੰਮੀ, ਮੈਂ ਰੋਟੀ ਬੱਚਿਆਂ ਦਾ ਖਾਣਾ ਬਣਾ ਦਿੰਦੀ ਹੈਗੀ, ਮੇਰੀ ਮੰਮੀ ਆ ਕੇ ਨਾਲ ਤਿਆਰ ਕਰਵਾ ਦਿੰਦੀ ਹੈਗੀ ਬੱਚਿਆਂ ਨੂੰ। ਅਸੀਂ ਦੋਨੇ ਜਾਣੀਆਂ ਭੇਜ ਦਿੰਦੇ ਹਾਂ ਤਿਆਰ ਕਰਕੇ। ਸੁਬਾਹ ਤਾਂ ਬਾਹਲਾ ਜ਼ਿਆਦਾ ਕੰਮ ਹੋ ਜਾਂਦਾ ਬੱਚਿਆਂ ਨਾਲ ਤਾਂ, ਜਿੰਨਾ ਚਿਰ ਉਹ ਜਾਂਦੇ ਨਹੀਂ ਉਨਾ ਚਿਰ ਕੰਮ ਨਹੀਂ ਨਿਬੜਦਾ। ਫਿਰ ਜੇ ਘਰੇ ਬੰਦੇ ਵੀ ਹੁੰਦੇ ਤਾਂ ਵੀ ਨਹੀਂ ਕੰਮ ਨਿਬੜਦਾ ਜਿੰਨਾ ਚਿਰ ਉਹ ਉਹ ਆਸੇ ਪਾਸੇ, ਕਿਉਂਕਿ ਪਰਿਵਾਰ ਵੱਡੇ ਕਰਕੇ ਤੇ ਕੋਈ ਅੰਦਰ ਵੜੇ ਤੇ ਕੋਈ ਝਾੜੂ ਪੋਚਾ ਪਹਿਲਾਂ ਕਰਨ ਦਾ ਫਾਇਦਾ ਨਹੀਂ ਹੁੰਦਾ। ਐਵੇਂ ਸਾਰਾ ਕੰਮ ਨਿਬੇੜ ਕੇ ਫਿਰ ਕਰਦੇ ਹਾਂ ਝਾੜੂ ਪੋਚਾ।
ਫਿਰ ਹੀ ਨਿ ਸਾਫ਼ ਸਫਾਈ ਹੁੰਦੀ, ਨਹੀਂ ਤਾਂ ਜੇ ਬੱਚੇ ਘਰੇ ਹੋਣ ਤਾਂ ਜੇ ਘਰੇ ਕੋਈ ਸਾਰੇ ਜਾਣੇ ਹੋਣ ਤਾਂ ਫਿਰ ਤਾਂ ਜਮਾਂ ਹੀ ਨਹੀਂ, ਮਿੰਟ 'ਚ ਵੜ ਗਏ ਆ, ਨਿਕਲ ਗਏ ਅੰਦਰ। ਝਾੜੂ ਪੋਚਾ ਤਾਂ ਜ਼ਰੂਰ ਵੜਦੇ ਆ ਬੱਚੇ, ਵੱਡੇ ਵੀ ਵੜ ਜਾਂਦੇ ਆ। ਕਿਉਂ ਸੁਨੇਹਾ ਕਰਨ ਦਾ ਫਾਇਦਾ ਹੈ ਨਹੀਂ, ਸੁਨੇਹਾ ਠੰਡ ਹੁੰਦੀ ਹੈਗੀ, ਪੱਖੇ ਲਾ ਨਹੀਂ ਸਕਦੇ ਪਿਆਂ ਤੋਂ, ਠੰਡ ਲੱਗ ਜੂਗੀ ਨੱਤ ਪਿਆਂ ਨਾਲ, ਤਾਂ ਕਰਕੇ ਸੁਨੇਹਾ ਨਹੀਂ ਝਾੜੂ ਪੋਚਾ ਕਰਨ। ਹੁਣ ਦੁਪਹਿਰੇ ਹੀ ਕਰ ਲੈਂਦੇ ਹਾਂ ਆਪਾਂ, ਚੱਲ ਕੋਈ ਨਾ, ਐਂ ਵੀ ਸਾਰਾ ਹੌਲੀ ਹੌਲੀ ਕੰਮ ਨਿਬੜ ਜਾਂਦਾ ਗਾ। ਜ਼ਰੂਰ ਦੱਸਿਓ ਮੇਰੇ ਭੈਣ ਭਰਾ ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ, ਕਿਉਂ ਆਪਾਂ ਹੌਲੀ ਹੌਲੀ ਪਤਾ ਲੱਗ ਜੂ ਵੀਡੀਓ ਬਣਾਉਣ ਦਾ ਵੀ, ਵੀ ਐਂ ਕਰਕੇ ਪਾਉਣੀ ਐ, ਬਣਾ ਕੇ ਪਾਉਣੀ ਹੈਗੀ। ਉਹ ਨਹੀਂ ਹੋ ਪਤਾ ਲੱਗਦਾ ਛੇਤੀ ਛੇਤੀ ਬੰਦੇ ਨੂੰ। ਹੁਣ ਆਪਾਂ ਝਾੜ ਕੇ ਇਹਦੇ ਕਵਰ ਚੜ੍ਹਾ ਦਾਂਗੇ, ਇਹਨਾਂ ਦੇ ਗਰਦਾ ਤਾਂ ਹੁੰਦਾ ਹੀ ਨਹੀਂ, ਇਸ ਤਾਂ ਬਸ ਬਸ ਝਾੜ ਦਿੰਦੇ ਹੈਗੇ। ਗਰਦਾ ਤਾਂ ਤਾਂ ਹੋਵੇ ਜੇ ਅਸੀਂ ਇਹਨਾਂ ਦੇ ਉੱਪਰ ਕਰਦੇ ਹੋਈਏ, ਇਹਨਾਂ ਨੂੰ ਬੈਠਦੇ ਹੋਈਏ ਆ ਕੇ। ਇਹ ਕਮਰੇ ਅਸੀਂ ਘੱਟ ਹੀ ਆਉਂਦੇ ਹਾਂ ਉੱਪਰ, ਤਾਂ ਆਪਦੇ ਕਮਰੇ 'ਚ ਹੀ ਵੜਦੇ ਹਾਂ, ਕਮਰੇ ਦੇ ਬਾਹਰ ਘੱਟ ਖੋਲ੍ਹਦੇ ਹੈਗੇ ਅਸੀਂ। ਇੱਥੇ ਤਾਂ ਗਰਦਾ ਨਹੀਂ ਹੁੰਦਾ ਗਾ, ਇਸ ਕਰਕੇ। ਹੋਰ ਸਾਰੇ ਭੈਣ ਭਰਾ ਤੁਸੀਂ ਕਿਵੇਂ ਹੋ? ਚਲੋ ਭਾਈ, ਹੁਣ ਆਪਾਂ ਹੌਲੀ ਹੌਲੀ ਸਾਰਾ ਕੰਮ ਨਿਬੜ ਜੂ, ਕਵਰ ਚੜ੍ਹਾ ਕੇ ਸੋਫਿਆਂ ਦੇ ਕਮਰੇ ਦਾ, ਫਿਰ ਪੂਜਾ ਰੂਮ ਦਾ ਵੀ ਗੱਦਾ ਲਾ ਦਾਂਗੇ, ਬਾਬਿਆਂ ਦੇ ਕਮਰੇ ਦਾ ਵੀ ਗੱਦਾ ਲਾਵਾਂਗੇ ਜੀ। ਵੀਡੀਓ ਲਾ ਕੇ ਮੈਂ ਪਾਠ ਕਰਦੀ ਹਾਂ ਤੇ ਬੈਠ ਕੇ ਸਾਰਾ ਕੱਢ ਕੇ ਬਾਅਦ 'ਚੋਂ ਝਾੜੂ ਪੋਚਾ ਮਾਰ ਕੇ ਫਿਰ ਗੱਦਾ ਲਾ ਦਿੰਦੇ ਹਾਂ ਕੇ ਆਪਾਂ। ਫਿਰ ਗੱਦਾ ਲਾਏ ਬਿਨਾਂ ਫਿਰ ਨਾ ਠੰਡੇ ਥਾਂ 'ਤੇ ਬੈਠਣ ਦਾ ਅਤੇ ਠੰਡ ਚੜ੍ਹ ਜਾਂਦੀ ਹੈ, ਨਾਲੇ ਨਾਲੇ ਮੈਂ ਬੈਠਣਾ ਨਹੀਂ ਹੈਗਾ ਨੀਚੇ, ਜਾਂ ਤਾਂ ਪੀੜ੍ਹੀ 'ਤੇ ਬੈਠਣਾ ਜਾਂ ਕੁਰਸੀ 'ਤੇ ਬੈਠਣਾ ਗਾ। ਮੈਂ ਥੱਲੇ ਫਰਸ਼ 'ਤੇ ਬੈਠ ਕੇ ਪਾਠ ਨਹੀਂ ਕਰਨਾ, ਫਿਰ ਮੈਂ ਆਪ ਗੱਦਾ ਹੀ ਧਰ ਰੱਖਿਆ ਸਪੈਸ਼ਲ ਅਸੀਂ ਇੱਥੇ ਬੈਠ ਕੇ ਕਰ ਲੈਂਦੇ ਹਾਂ, ਨਾ ਕੁਰਸੀ 'ਤੇ ਬੈਠਾਂ। ਪਹਿਲਾਂ ਤਾਂ ਮੰਜੀ ਡਾਹ ਰੱਖੀ ਸੀ, ਮੰਜੀ 'ਤੇ ਬੈਠ ਕੇ ਕਰਦੀ ਹੁੰਦੀ ਸੀਗੀ। ਹੁਣ ਮੈਂ ਇੱਥੇ ਗੱਦਾ ਹੀ ਧਰ ਲਿਆ, ਬਸ ਉਹਦੇ ਉੱਪਰ ਕਵਰ ਵਿਛਾ ਲਿਆ, ਫਿਰ ਇੱਥੇ ਬੈਠ ਕੇ ਕਰ ਲੈਂਦੇ ਹਾਂ ਆਪਾਂ ਪਾਠ। ਨਾਲੇ ਵਧੀਆ ਠੰਡ ਤੋਂ ਬਚਤ ਹੋ ਜਾਂਦੀ ਆ, ਨਾਲੇ ਬੈਠਣਾ ਸੌਖਾ ਗਾ। ਜੇ ਬਾਹਲੀ ਕਰੜੀ ਚੀਜ਼ 'ਤੇ ਥੱਲੇ ਬਹਿ ਜਾ ਫਰਸ਼ 'ਤੇ, ਫਿਰ ਢੂਹੀ ਨਾ ਪ੍ਰੈਸ ਹੋ ਜਾਂਦੀ ਹੈ ਕਰਨ, ਡਾਕਟਰ ਨੇ ਬੈਠਿਆ ਨਾ ਕਰੋ ਥੱਲੇ ਹੈ ਨੀਚੇ ਫਰਸ਼ 'ਤੇ। ਬਸ ਇੱਥੇ ਗੱਦੇ 'ਤੇ ਬੈਠਣ ਨਾਲ ਵਧੀਆ ਠੀਕ ਰਹਿੰਦੇ ਹਾਂ। ਵੀ ਆਪਾਂ ਹੁਣ ਜੇ ਆਪਾਂ ਸਾਰੀ ਪੋਚੇ ਵੀ ਬਿਨਾਂ ਪੋਚੇ ਲਾਉਣ ਦੇ ਕਰਦੀ ਵੀਡੀਓ, ਕੱਪੜੇ ਲੀੜੇ ਧੋਂਦੀ, ਫਿਰ ਬਾਹਲੀ ਵੱਡੀ ਬਣ ਜਾਂਦੀ ਆ। ਇਸ ਲਈ ਆਪਾਂ ਛੋਟੀ ਜਿਹੀ ਬਣਾਉਂਦੇ ਹੈਗੇ। ਭੈਣ ਭਰਾ ਜ਼ਰੂਰ ਪਿਆਰ ਦਿਓ, ਜ਼ਰੂਰ ਸਾਡੇ ਚੈਨਲ ਸਬਸਕ੍ਰਾਈਬ ਕਰੋ ਜੀ। ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਕਿਉਂ ਅਸੀਂ ਕੋਈ ਹਾਈ ਫਾਈ ਬੰਦੇ ਨਹੀਂ ਹੈਗੇ, ਨਾ ਹੀ ਬਾਹਲੇ ਪੜ੍ਹੇ ਲਿਖੇ ਹੈਗੇ ਆਂਗੇ। ਦੇਸੀ ਜਿਹੇ ਬੰਦੇ ਹਾਂ, ਦੇਸੀ ਜਿਹੇ ਕੰਮ ਨੇ ਸਾਡੇ। ਕੰਮ ਤਾਂ ਸਾਰਾ ਮੁੱਕਦੇ ਨਹੀਂ ਹੈਗੇ ਜੀ, ਇੰਨੇ ਵਧੀ ਜਾਂਦੇ ਆ। ਅੱਜ ਸਾਰਾ ਤੱਕ ਕੇ ਬੋਕਰ ਨੂੰ ਵੀ ਵੇਲਾ ਹੋ ਗਿਆ, ਮਾਰ ਦਾਂਗੇ ਉੱਪਰ। ਅਸੀਂ ਸੁਨੇਹਾ ਬੋਕਰ ਨੂੰ ਝਾੜੂ ਕੱਢਦਾ ਕਰਾਂਗੇ ਬਾਹਰਲਾ ਵਿਹੜੇ 'ਚ ਬੋਕਰ। ਧੁੱਪੇ ਮਾਰਨੀ ਔਖੀ ਹੋ ਜਾਂਦੀ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸੋ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।